ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਤੇ ਨਿਵਾਜੀ ਸਤਿਕਾਰਯੋਗ ਸਾਧ ਸੰਗਤ ਜੀਓ, ਗੁਰੂ ਸਾਹਿਬ ਜੀਆਂ ਦੀ ਅਪਾਰ ਕਿਰਪਾ ਸਦਕਾ ਅੱਜ ਦੇ ਪਾਵਨ ਸ੍ਰੀ ਮੁਖਵਾਕ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀਆਂ ਦੀ ਧਨਾਸਰੀ ਰਾਗ ਦੇ ਵਿੱਚ ਉਚਾਰਨ ਕੀਤੀ ਪਵਿੱਤਰ ਬਾਣੀ ਦੇ ਵਿੱਚੋਂ ਸਾਡੇ ਸਾਰਿਆਂ ਉੱਤੇ ਕਿਰਪਾ ਹੋਈ ਹੈ। ਅੱਜ ਦੇ ਪਾਵਨ ਵਚਨ ਹਨ। ਉਰ ਧਾਰ ਵਿਚਾਰ ਮੁਰਾਰ ਰਮੋ ਰਮ ਮਨ ਮੋਹਨ ਨਾਮ ਜਪੀਨੇ। ਉਰ ਮਨ ਹਿਰਦਾ, ਉਰ ਧਾਰ ਹਿਰਦੇ ਵਿੱਚ ਵਸਾਉਣਾ, ਧਾਰਨਾ। ਮੁਰਾਰ ਕਹਿੰਦੇ ਨੇ ਉਸ ਪਰਮਾਤਮਾ ਨੂੰ। ਮਹਾਰਾਜ ਕਹਿੰਦੇ ਭਾਈ ਰਮੋ ਰਮ ਦਾ ਮਤਲਬ ਹੈ ਰਾਮ ਹੀ ਰਾਮ। ਕਹਿੰਦੇ ਪੂਰੇ ਗੁਰੂ ਨੇ ਜਿਸ ਮਨੁੱਖ ਦੇ ਹਿਰਦੇ ਵਿੱਚ ਉਸ ਪਰਮਾਤਮਾ ਦਾ ਨਾਮ ਪ੍ਰਗਟ ਕਰ ਦਿੱਤਾ ਤੇ ਅਦ੍ਰਿਸ਼ਟ ਅਗੋਚਰ ਅਪਰੰਪਰ ਸੁਆਮੀ ਗੁਰ ਪੂਰੈ ਪ੍ਰਗਟ ਕਰ ਦੀਨੇ। ਜੋ ਇਹਨਾਂ ਅੱਖਾਂ ਨਾਲ ਨਹੀਂ ਦਿਸਦਾ, ਜੋ ਗਿਆਨ ਇੰਦਰੀਆਂ ਦੀ ਪਹੁੰਚ ਤੋਂ ਪਰੇ ਹੈ, ਜਿਹੜਾ ਬੇਅੰਤ ਹੈ, ਜੋ ਸਭ ਦਾ ਮਾਲਕ ਹੈ, ਉਹ ਮਨੁੱਖ ਕਹਿੰਦੇ ਉਸ ਮੁਰਾਰੀ ਨੂੰ, ਉਸ ਮਨ ਮੋਹਨ ਦੇ ਨਾਮ ਨੂੰ ਆਪਣੇ ਹਿਰਦੇ ਵਿੱਚ ਵਸਾ ਕੇ ਸੋਚ ਮੰਡਲ ਵਿੱਚ ਟਿਕਾ ਕੇ ਸਦਾ ਜਪਦਾ ਰਹਿੰਦਾ ਹੈ। ਰਾਮ ਪਾਰਸ ਹਮ ਰਾਮ ਪਾਰਸ ਚੰਦਨ ਹਮ ਕਾਸ਼ਟ ਲੋਸ਼ਟ। ਉਹ ਰਾਮ, ਉਹ ਪ੍ਰਮਾਤਮਾ ਪਾਰਸ ਹੈ, ਅਸੀਂ ਜੀਵ ਹਮ ਕਾਸ਼ਟ, ਕਾਸ਼ਟ ਦਾ ਮਤਲਬ ਹੈ ਕਾਠ, ਲੋਸ਼ਟ, ਲੋਸ਼ਟ ਦਾ ਮਤਲਬ ਹੈ ਲੋਹਾ। ਵੀ ਉਹ ਪਰਮਾਤਮਾ ਜਿਹੜਾ ਉਹ ਭਾਈ ਪਾਰਸ ਹੈ, ਅਸੀਂ ਜੀਵ ਜਿਹੜੇ ਆ ਲੋਹਾ ਹਾਂ, ਪਰਮਾਤਮਾ ਚੰਦਨ ਹੈ, ਅਸੀਂ ਜੀਵ ਕਾਠ ਦੀ ਲੱਕੜੀ ਹਾਂ। ਹਰ ਸੰਗ ਹਰੀ ਸਤ ਸੰਗ ਭਏ ਹਰ ਕੰਚਨ ਚੰਦਨ ਕੀਨੇ। ਕਹਿੰਦੇ ਜਿਸ ਮਨੁੱਖ ਦਾ ਪਰਮਾਤਮਾ ਨਾਲ ਸਤਸੰਗ ਹੋ ਜਾਂਦਾ ਹੈ, ਪਰਮਾਤਮਾ ਉਸ ਨੂੰ ਲੋਹੇ ਤੋਂ ਸੋਨਾ ਬਣਾ ਦਿੰਦਾ ਹੈ ਔਰ ਕਾਠ ਤੋਂ ਚੰਦਨ ਬਣਾ ਦਿੰਦਾ ਹੈ। ਰਹਾਉ। ਨਭ ਛੇ ਖਟ ਬੋਲੇ ਮੁਖ ਆਗਰ ਮੇਰਾ ਹਰ ਪ੍ਰਭ ਇਵ ਨਾ ਪਤੀਨੇ। ਸਤਿਗੁਰ ਕਹਿੰਦੇ ਨੇ ਭਾਈ ਨਭ ਛੇ ਖਟ ਵੀ ਕਈ ਪੰਡਤ ਨੌ ਵਿਆਕਰਨ ਤੇ ਛੇ ਸ਼ਾਸਤਰ ਨਵ ਦਾ ਮਤਲਬ ਹੈ ਨੌ, ਛੇ ਖਟ ਦਾ ਮਤਲਬ ਛੇ ਸ਼ਾਸਤਰ। ਬੋਲੇ ਮੁਖ ਆਗਰ, ਮੁਖ ਆਗਰ ਦਾ ਕਹਿੰਦੇ ਨੇ ਮਤਲਬ ਹੈ ਵੀ ਮੂੰਹ ਜ਼ਬਾਨੀ ਯਾਦ ਕਰ ਲੈਣਾ। ਪਤੀਜਨੇ ਦਾ ਮਤਲਬ ਹੈ ਪਤੀਜਣਾ ਜਾਂ ਖੁਸ਼ ਹੋਣਾ। ਕਹਿੰਦੇ ਭਾਈ ਕਈ ਪੰਡਤ ਲੋਕ ਵਿਆਕਰਨ ਅਤੇ ਛੇ ਸ਼ਾਸਤਰ ਉਹਨਾਂ ਨੂੰ ਮੂੰਹ ਜ਼ਬਾਨੀ ਉਚਾਰ ਲੈਂਦੇ, ਪਰ ਪਿਆਰਾ ਹਰੀ ਪਰਮਾਤਮਾ ਇਸ ਤਰ੍ਹਾਂ ਖੁਸ਼ ਨਹੀਂ ਹੁੰਦਾ। ਕਿਵੇਂ? ਕਿਉਂਕਿ ਜਨ ਨਾਨਕ ਹਰ ਹਿਰਦੈ ਸਦ ਧਿਆਵ, ਇਉ ਹਰ ਪ੍ਰਭ ਮੇਰਾ ਭੀਨੇ। ਉਹ ਕਿਵੇਂ ਭਿੱਜਦਾ? ਉਹ ਭਿੱਜਦਾ ਕਿਵੇਂ, ਪ੍ਰਸੰਨ ਕਿਵੇਂ ਹੁੰਦਾ? ਕਹਿੰਦੇ ਹੇ ਦਾਸ ਨਾਨਕ, ਆ ਕੇ ਸਾਹਿਬ ਕਹਿੰਦੇ ਹਨ ਗੁਰੂ ਰਾਮਦਾਸ ਮਹਾਰਾਜ ਵੀ ਪਰਮਾਤਮਾ ਨੂੰ ਆਪਣੇ ਹਿਰਦੇ ਵਿੱਚ ਵਸਾਈ ਰੱਖੋ, ਸਿਰਫ ਇਸ ਤਰ੍ਹਾਂ ਉਹ ਪਰਮਾਤਮਾ ਪ੍ਰਸੰਨ ਹੁੰਦਾ ਹੈ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਿਹੜਾ ਹਿਰਦੇ ਵਿੱਚ ਵਸਾ ਕੇ ਰੱਖਦਾ, ਪਰਮਾਤਮਾ ਨੂੰ ਪ੍ਰੇਮ ਕਰਦਾ, ਉਹੀ ਉਸ ਪਰਮਾਤਮਾ ਨੂੰ ਪਾਉਂਦਾ ਹੈ। ਉਹ ਪਰਮਾਤਮਾ ਕਿਸੇ ਧਨ ਪਦਾਰਥ ਦੇ ਨਾਲ ਖਰੀਦਿਆ ਨਹੀਂ ਜਾ ਸਕਦਾ, ਉਹਨੂੰ ਪ੍ਰੇਮ ਦੀਆਂ ਡੋਰੀਆਂ ਨਾਲ ਬੰਨ੍ਹਿਆ ਜਾ ਸਕਦਾ ਹੈ। ਪਰਮਾਤਮਾ ਨੂੰ ਸਦਾ ਆਪਣੇ ਹਿਰਦੇ ਵਿੱਚ ਵਸਾ ਕੇ ਰੱਖੀਏ। ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਤੁਮ ਸਿਉ ਜੋਰ ਅਬਰ ਸੰਗ ਤੋਰੀ। ਸੱਚੇ ਪਾਤਸ਼ਾਹ, ਅਸੀਂ ਸੱਚੀ ਪ੍ਰੀਤ ਤੁਹਾਡੇ ਨਾਲ ਜੁੜੀ ਹੈ ਔਰ ਜਦੋਂ ਦੀ ਤੁਹਾਡੇ ਨਾਲ ਜੁੜੀ ਹੈ ਉਦੋਂ ਦੀ ਹੋਰ ਪਾ ਸਾਰਿਆਂ ਪਾਸਿਆਂ ਤੋਂ ਤੋੜੀ ਹੈ। ਮਹਾਰਾਜ ਕਿਰਪਾ ਕਰਿਓ, ਆਪਣੇ ਚਰਨਾਂ ਨਾਲ ਜੋੜਿਓ। ਇਹ ਅਰਦਾਸ ਜਿਹੜੀ ਹੈ ਰਲ ਮਿਲ ਕੇ ਮਹਾਰਾਜ ਦੇ ਕਰ ਚਰਨਾਂ ਵਿੱਚ ਕਰਦੇ ਰਹੀਏ ਔਰ ਸਰਬੱਤ ਦਾ ਭਲਾ ਮੰਗਦੇ ਰਹੀਏ। ਨਗਰ ਵਿੱਚ ਆਪਸੀ ਪ੍ਰੇਮ ਪਿਆਰ ਇਤਫਾਕ ਬਣੇ, ਭਾਈਚਾਰਕ ਸਾਂਝ ਬਣ ਜਾਏ, ਇੱਕ ਦੂਸਰੇ ਦੇ ਨਾਲ ਪਿਆਰ ਬਣ ਜਾਏ ਔਰ ਗੁਰੂ ਘਰ ਦੀਆਂ ਸੇਵਾਵਾਂ ਜਿਹੜੀਆਂ ਨੇ ਉਹ ਪਾਤਸ਼ਾਹ ਸਭਨਾਂ ਦੇ ਮਨਾਂ ਨੂੰ ਪ੍ਰੇਰ ਕੇ ਆਪ ਲੈ ਲੈਣ। ਨਿੱਤ ਅਰਦਾਸ ਕਰਦੇ ਰਹੀਏ। ਸਾਹਿਬ ਦੇ ਚਰਨਾਂ ਵਿੱਚ ਕੀਤੀ ਅਰਦਾਸ ਬੇਨਤੀ ਇੱਕ ਦਿਨ ਜ਼ਰੂਰ ਪ੍ਰਵਾਨ ਹੁੰਦੀ ਹੈ। ਮਹਾਰਾਜ ਕਿਰਪਾ ਕਰਨ। ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ, ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਹੀ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।